ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਫਖਰੇ ਕੌਮ ਅਵਾਰਡ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈ ਲਿਆ ਗਿਆ ਸੀ, ਜਦੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਪਿਛਲੇ ਸਾਲ ਹੁਕਮਨਾਮਾ ਅਕਾਲ ਤਖਤ ਤੋਂ ਹੋਇਆ ਸੀ। ਤੇ ਦੋਸਤੋ, ਫਖਰੇ ਕੌਮ ਅਵਾਰਡ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਦਾ ਨਾਮ ਬੜਾ ਚਰਚਾ ਵਿੱਚ ਹੈ, ਜਿਹਨੇ ਬੜੇ ਤਕੜੇ ਕੰਮ ਕੀਤੇ ਹੈ, ਜਿਹੜੇ ਪੰਥ ਨੂੰ, ਸਿੱਖ ਕੌਮ ਨੂੰ ਮਿਹਣਾ ਬਣ ਗਿਆ ਸੀ, ਤਾਨਾ ਬਣ ਗਿਆ ਸੀ, ਉਹ ਕੰਮ ਕੀਤੇ ਉਸ ਨੌਜਵਾਨ ਨੇ। ਉਹ ਨੌਜਵਾਨ ਦਾ ਨਾਂ ਹੈ ਭਾਈ ਸੰਦੀਪ ਸਿੰਘ ਸੰਨੀ, ਜਿਹੜਾ ਪਟਿਆਲਾ ਦੀ ਜੇਲ੍ਹ ਵਿੱਚ ਬੰਦ ਸੀ। ਉਹਨੇ ਸੂਬਾ ਸਰਹੰਦ ਜਿਹੜਾ ਬੁੱਚੜ, ਜਿਹਨੇ ਹਜ਼ਾਰਾਂ ਨੌਜਵਾਨ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮਾਰੇ, ਬੜੇ ਝੂਠੇ ਪੁਲਿਸ ਮੁਕਾਬਲੇ ਬਣਾਏ, ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਉਹਨਾਂ ਦੇ ਚਾਰੇ ਭਰਾ, ਉਹਨਾਂ ਦੇ ਰਿਸ਼ਤੇਦਾਰ, ਕੋਈ ਨਹੀਂ ਛੱਡਿਆ ਦੋਸਤੋ। ਇਹਦਾ ਜਿੱਥੋਂ ਤੱਕ ਫੌ ਪੈਂਦਾ ਸੀ, ਇਹ ਕਹਿੰਦਾ ਸੀ, ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਮਾਰਿਆ ਉਸ ਵੇਲੇ ਦੇ ਸੂਬਾ ਸਰਹੰਦ ਨੇ। ਕਹਿੰਦਾ ਮੈਂ ਅੱਜ ਸਿੱਖੋ ਤੁਹਾਡੇ ਬੱਚਿਆਂ ਨੂੰ ਮਾਰੂੰਗਾ, ਮੇਰਾ ਨਾਂ ਵੀ ਕਹਿੰਦਾ ਸੂਬਾ ਸਰਹੰਦ ਹੈ। ਉਸ ਸੂਬੇ ਸਰਹੰਦ ਨੂੰ ਭੁੱਲ ਜਾਓਗੇ? ਉਹਨੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਬੱਚੇ ਚਿਣੇ ਸੀ ਸਿਰਫ, ਮੈਂ ਕਹਿੰਦਾ ਤੁਹਾਡੇ ਇੰਨੇ ਪੁੱਤ ਮਾਰਨੇ ਐ ਕਿ ਤੁਸੀਂ ਉਹਦੇ ਨਾਲੋਂ ਵੀ ਜ਼ਿਆਦਾ ਮੇਰਾ ਨਾਂ ਯਾਦ ਰੱਖਿਆ ਕਰੋਗੇ। ਤੇ ਦੋਸਤੋ, ਇਹਨੇ ਆਪਣੇ ਬਚਨ ਪੁਗਾਏ, ਇਹ ਸੂਬੇ ਸਰਹੰਦ ਨੇ ਆਪਣੇ ਬਚਨ ਪੁਗਾਏ। ਇਹਨੇ ਇੰਨੇ ਸਾਡੇ ਨੌਜਵਾਨ ਮਾਰ ਦਿੱਤੇ ਕਿ ਦੋਸਤੋ ਘੱਟੋ ਘੱਟ ਸੌ ਤਾਂ ਇਹਦੇ ਉੱਤੇ ਐਫ ਆਈ ਆਰ ਦਰਜ ਹੈ। ਭਾਈ ਸਰਬਜੀਤ ਸਿੰਘ ਵੇਰਕਾ, ਮਨੁੱਖੀ ਅਧਿਕਾਰਾਂ ਵਾਲੇ ਐਡਵੋਕੇਟ ਵਕੀਲ ਸਾਹਿਬ, ਉਹਨਾਂ ਨੇ ਇਹਦੀਆਂ ਕਰਤੂਤਾਂ ਦਾ ਪਰਦਾ ਚੱਕਿਆ ਦੋਸਤੋ। ਤੇ ਮੈਂ ਅੱਜ ਮੰਗ ਇੱਕ ਰੱਖਣੀ ਚਾਹੁੰਦਾ ਹੈ ਕਿ ਫਖਰੇ ਕੌਮ ਅਵਾਰਡ ਉਹ ਭਾਈ ਸੰਦੀਪ ਸਿੰਘ ਸੰਨੀ ਦਾ ਬਣਦਾ ਹੈ। ਦੋਸਤੋ, ਇਹ ਆਗੂਆਂ ਵਾਸਤੇ ਨਹੀਂ, ਰਾਜਨੀਤਿਕ ਲੋਕਾਂ ਵਾਸਤੇ ਫਖਰੇ ਕੌਮ ਨਹੀਂ, ਇਹ ਫਖਰੇ ਕੌਮ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਕੌਮ ਪਿੱਛੇ ਜੇਲ੍ਹ ਕੱਟੀ। ਜੇ ਕਿਸੇ ਨੇ ਕੁਰਸੀ ਪਿੱਛੇ ਜੇਲ੍ਹ ਕੱਟੀ, ਆਪਣਾ ਨਾਂ ਚਮਕਾਉਣ ਪਿੱਛੇ ਜੇਲ੍ਹ ਕੱਟੀ, ਉਹਨੂੰ ਕੋਈ ਅਵਾਰਡ ਨਹੀਂ ਮਿਲਣਾ ਚਾਹੀਦਾ, ਉਹਨੂੰ ਸਿਰੋਪਾਓ ਵੀ ਨਹੀਂ ਮਿਲਣਾ ਚਾਹੀਦਾ। ਪਰ ਜੇ ਕੌਮ ਪਿੱਛੇ ਕੱਟਦਾ, ਉਹਨੂੰ ਦੋਸਤੋ ਬਿਲਕੁਲ ਮਿਲਣਾ ਚਾਹੀਦਾ। ਅੱਜ ਸਿੱਖ ਕੌਮ ਪਿੱਛੇ ਸੰਦੀਪ ਸਿੰਘ ਸੰਨੀ ਜੇਲ੍ਹ ਦੇ ਵਿੱਚ ਹੈ।
ਨਾ ਹੀ ਸੁਧੀਰ ਸਿੰਘ ਸੁਧੀਰ ਕੁਮਾਰ ਸੂਰੀ, ਨਾ ਤਾਂ ਉਹਦਾ ਉਹਦੇ ਨਾਲ ਕੋਈ ਵੈਰ ਸੀ, ਨਾ ਕੋਈ ਵੱਟ ਦਾ ਰੌਲਾ ਸੀ ਤੇ ਨਾ ਹੀ ਸੂਬਾ ਸਰਹੱਦ ਨਾਲ। ਜੇ ਦੋਨੇ ਕੰਮ ਕੀਤੇ ਐ ਤੇ ਦੋਸਤੋ ਸਿੱਖ ਪੰਥ ਦੇ ਸਿਰ ਤੋਂ ਕਰਜ਼ ਚੁੱਕਿਆ ਦੋਸਤੋ, ਭਾਰ ਚੁੱਕਿਆ, ਮਿਹਣਾ ਚੁੱਕਿਆ ਸੰਦੀਪ ਸਿੰਘ ਸੰਨੀ ਨੇ। ਤੇ ਅੱਜ ਸਾਨੂੰ ਇੱਕ ਤੇ ਫਖਰੇ ਕੌਮ ਅਵਾਰਡ ਉਹਨੂੰ ਦੇ ਦੇਣਾ ਚਾਹੀਦਾ। ਅਕਾਲ ਤਖਤ ਸਾਹਿਬ ਦੇ ਮੈਂ ਤਾਂ ਜਥੇਦਾਰ ਸਾਹਿਬ ਨੂੰ ਅਪੀਲ ਕਰਾਂਗਾ ਤੇ ਪੰਥਕ ਜਥੇਬੰਦੀਆਂ ਨੂੰ ਕਿ ਫਖਰੇ ਕੌਮ ਸੰਦੀਪ ਸਿੰਘ ਨੂੰ ਦਿੱਤਾ ਜਾਵੇ। ਤੇ ਦੂਜੀ ਮੇਰੀ ਨਾਲ ਇਹ ਵੀ ਮੰਗ ਹੈ ਕਿ ਤਰਨ ਤਾਰਨ ਦੀ ਸੀਟ ਤੋਂ ਸੰਦੀਪ ਸਿੰਘ ਸੰਨੀ ਦੇ ਘਰਵਾਲੀ ਨੂੰ ਐਮਐਲਏ ਲੜਾਇਆ ਜਾਵੇ ਤੇ ਉਹਨੂੰ ਸਿਰਫ ਸੀਟ ਨਹੀਂ ਲੜਾਉਣੀ, ਉਹਨੂੰ ਜਿਤਾਇਆ ਜਾਵੇ ਐਮਐਲਏ। ਤੇ ਦੋਸਤੋ ਜਦੋਂ ਉਹ ਜਿੱਤ ਕੇ ਲੜਕੀ ਕੇਸ ਕੀ ਬੰਨ੍ਹਦੀ ਹੈ, ਗੁਰਸਿੱਖ ਹੈ, ਵਿਧਾਨ ਸਭਾ ਵਿੱਚ ਜਾਵੇਗੀ ਤੇ ਸੰਦੀਪ ਸਿੰਘ ਦੀ ਛਾਤੀ ਮਾਣ ਦੇ ਨਾਲ ਚੌੜੀ ਹੋ ਜਾਏਗੀ ਦੋਸਤੋ। ਉਹਨੂੰ ਜੇਲ੍ਹ ਦੇ ਵਿੱਚ ਭਾਵੇਂ ਵੀਹ ਸਾਲ ਕੱਟਣੇ ਪੈ ਜਾਣ, ਚਾਹੇ ਉਮਰ ਕੈਦ ਕਿਉਂ ਨਾ ਕੱਟਣੀ ਪੈ ਜੇ, ਜੇ ਉਹਦੇ ਨਾਲ ਪੰਥ ਖੜ ਗਿਆ, ਕੌਮ ਖੜ ਗਈ ਤੇ ਦੋਸਤੋ ਜੇਲ੍ਹ ਵੀ ਇੱਕ ਮੇਲਾ ਬਣ ਜਾਣੀ ਹੈ, ਜੇਲ੍ਹ ਵੀ ਉਹ ਸਰੂਰ ਨਾਲ ਕੱਟੂਗਾ। ਪਰ ਦੋਸਤੋ ਸਾਨੂੰ ਅੱਜ ਨਾਲ ਖੜਨਾ ਚਾਹੀਦਾ, ਸਾਨੂੰ ਅੱਜ ਪੰਥ ਨੂੰ ਉਹਨੂੰ ਤਰਨ ਤਾਰਨ ਸੀਟ ਦੇ ਦੇਣੀ ਚਾਹੀਦੀ ਹੈ ਦੋਸਤੋ। ਅਸੀਂ ਬੜੇ ਰਾਜਨੀਤਿਕ ਲੋਕਾਂ ਨੂੰ ਵੋਟਾਂ ਪਾਤੀਆਂ, ਇਹਨਾਂ ਤੋਂ ਕੀ ਲੈ ਲਿਆ ਯਾਰ? ਇਹਨਾਂ ਨੇ ਝੂਠੇ ਲਾਰੇ ਦਿੱਤੇ, ਸਾਡੀ ਕੁੱਟਮਾਰ ਕੀਤੀ, ਸਾਡੀਆਂ ਇੱਜ਼ਤਾਂ ਲੁੱਟੀਆਂ, ਸਾਡਾ ਕੀ ਕਰਿਆ? ਸਾਡੇ ਮੁੰਡਿਆਂ ਨੂੰ ਨਸ਼ਿਆਂ ਤੇ ਲਾਇਆ, ਚਿੱਟੇ ਵੇਚੇ, ਲੁੱਟ ਕੇ ਖਾ ਗਏ ਪੰਜਾਬ ਨੂੰ। ਇਸ ਲਈ ਦੋਸਤੋ ਜੁਝਾਰੂ ਸਿੰਘਾਂ ਨੂੰ ਖੜੇ ਹੋਣਾ ਚਾਹੀਦਾ, ਸੰਦੀਪ ਸਿੰਘ ਸੰਨੀ ਨੂੰ ਵੋਟਾਂ ਉਹਦੇ ਘਰਵਾਲੀ ਨੂੰ ਪਾ ਦੇਣੀਆਂ ਚਾਹੀਦੀਆਂ। ਤੇ ਜਿਹੜਾ ਅਗਲਾ ਮੁੱਦਾ ਸੀ ਉਹ ਮੈਂ ਗੱਲ ਭਈਆਂ ਦੀ ਇਹ ਤਾਂ ਕਰਕੇ ਕਰਨੀ ਚਾਹੁੰਦਾ ਕਿ ਜਿੰਨੀਆਂ ਪੰਜਾਬ ਦੀਆਂ ਯੂਨੀਅਨਾਂ ਨੇ, ਕਿਸਾਨ ਯੂਨੀਅਨਾਂ, ਦੋਸਤੋ ਮੈਂ ਬੜੇ ਦੁੱਖ ਨਾਲ ਕਹਿਣਾ ਇਹ ਕਦੇ ਨਹੀਂ ਸਿੱਖਾਂ ਨਾਲ ਖੜੀਆਂ। ਇੱਕ ਦੋ ਜਥੇਬੰਦੀਆਂ ਨੂੰ ਛੱਡ ਕੇ ਦੂਜੀਆਂ ਸਾਰੀਆਂ ਕਾਮਰੇਡ ਵਿਚਾਰਧਾਰਾ ਵਾਲੀਆਂ, ਇਹ ਕਦੇ ਨਹੀਂ ਸਿੱਖ ਪੰਥ ਨਾਲ ਖੜੀਆਂ। ਪਹਿਲਾਂ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਦਿੱਲੀ ਸੰਘਰਸ਼ ਚੱਲਦਾ ਸੀ, ਇਹਨਾਂ ਨੇ ਹੱਥਾਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਫੜੀਆਂ ਜਿਹੜੇ ਕੇਰਲਾ ਦੇ, ਬੰਗਾਲ ਦੇ ਬੁੱਧੀਜੀਵੀ ਕਹਿੰਦੇ ਆ ਜਿਨ੍ਹਾਂ ਨੂੰ ਇਹ, ਪਰ ਕੋਈ ਰਾਜੋਆਣੇ ਦੀ, ਹਵਾਰੇ ਦੀ, ਭਾਈ ਅੰਮ੍ਰਿਤਪਾਲ ਦੀ ਕਦੇ ਦੋਸਤੋ ਇਹਨਾਂ ਨੇ ਫੋਟੋ ਨਹੀਂ ਫੜੀ, ਕਦੇ ਨਹੀਂ ਆਖਿਆ ਕਿ ਉਹਨਾਂ ਨੂੰ ਬਰੀ ਕਰਾਈਏ। ਜੋਗਿੰਦਰ ਸਿੰਘ ਉਗਰਾਹਾਂ ਜਥੇਬੰਦੀ ਦਾ ਪ੍ਰਧਾਨ ਹੈ, ਉਹਨੇ ਅੰਮ੍ਰਿਤਪਾਲ ਨੂੰ ਕਿਹਾ ਬਰਨਾਲੇ ਦੀ ਰੈਲੀ ਵਿੱਚ, ਤੇ ਦੋਸਤੋ ਕਹਿੰਦਾ ਇੱਕ ਛੋਕਰਾ ਆਇਆ ਦੁਬਈ ਤੋਂ ਤੇ ਅੱਜ ਸਾਡੇ ਸਿਰ ਤੇ ਬਹਿ ਗਿਆ, ਤੇ ਕੋਈ ਸਾਡੇ ਪਿੱਤਲ ਭਰਨ ਨੂੰ ਫਿਰਦਾ ਹੈ। ਇਹੋ ਜਿਹੀਆਂ ਇਹ ਬੰਦੇ ਨੇ ਪੁੱਠੀਆਂ ਸਿੱਧੀਆਂ ਬੇਤੁਕੀਆਂ ਗੱਲਾਂ ਕੀਤੀਆਂ, ਜਿਹਤੋਂ ਥੋੜੇ ਚਿਰ ਬਾਅਦ ਹੀ ਸਰਕਾਰ ਨੇ ਅੰਮ੍ਰਿਤਪਾਲ ਤੇ ਸਕੰਜਾ ਕੱਸਤਾ, ਕਿਉਂਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਯੂਨੀਅਨਾਂ ਉਹਦੇ ਹੱਕ ਦੇ ਵਿੱਚ ਨਹੀਂ, ਕਿ ਕੋਈ ਉਹਦੇ ਲੋਕ ਨਾਲ ਨਹੀਂ ਖੜਨਗੇ, ਯੂਨੀਅਨਾਂ ਵਾਲੇ ਉਹਦੇ ਖਿਲਾਫ ਹੈ, ਤਾਂ ਕਰਕੇ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਿਆ। ਇਹ ਬਰਾਬਰ ਦੇ ਹੱਕਦਾਰ ਹੈ, ਦੋਸ਼ੀ ਨੇ। ਕਦੇ ਦੋਸਤੋ ਇਹਨਾਂ ਨੇ ਗੱਲ ਨਹੀਂ ਕਰੀ। ਅੱਜ ਭਈਆਂ ਦਾ ਮਸਲਾ ਚੱਲਿਆ ਆ, ਸਾਰੀਆਂ ਯੂਨੀਅਨਾਂ ਦੇ ਮੈਂ ਬਿਆਨ ਸੁਣ ਲਏ, ਸਾਰੇ ਭਈਆਂ ਦੇ ਹੱਕ ਵਿੱਚ ਖੜ ਗਏ। ਕੋਈ ਇਹਨਾਂ ਨੂੰ ਪੰਜਾਬ ਦੀ ਗੱਲ ਨਹੀਂ, ਕੋਈ ਗੁਰਸਿੱਖ ਨੌਜਵਾਨ ਨਾਲ ਨਹੀਂ ਖੜੇ, ਸਗੋਂ ਪੁੱਠਾ ਸਿੱਧਾ ਬੋਲ ਰਹੇ ਐ। ਕਹਿ ਰਹੇ ਆ ਜਿਹੜੇ ਕਹਿੰਦੇ ਭਈਆਂ ਨੂੰ ਡੱਕਰਦੇ ਐ, ਕਹਿੰਦੇ ਉਹਨਾਂ ਵਿੱਚੋਂ ਬਹੁਤੇ ਖੇਤੀ ਨਹੀਂ ਕਰਦੇ, ਬਹੁਤੇ ਡੇਅਰੀ ਦਾ ਕੰਮ ਨਹੀਂ ਕਰਦੇ, ਕਹਿੰਦੇ ਕਿਸੇ ਕੋਲੇ ਕਿੱਲਾ, ਕਿਸੇ ਕੋਲੇ ਦੋ ਕਿੱਲੇ ਐ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਭਾਈ ਤੁਸੀਂ ਤੇ ਸਰਮਾਏਦਾਰ ਹੋ, ਤੁਹਾਨੂੰ ਭਈਆਂ ਦੀ ਜ਼ਿਆਦਾ ਲੋੜ ਹੈ, ਤੁਸੀਂ ਭਈਆਂ ਦੇ ਨਾਲ ਖੜ ਗਏ, ਖੜ ਜੋ ਤੁਸੀਂ ਆਪਣੀ ਔਕਾਤ ਦਿਖਾ ਦਿੱਤੀ। ਤੁਸੀਂ ਪਹਿਲਾਂ ਵੀ ਸੰਤ ਜਰਨੈਲ ਸਿੰਘ ਦਾ ਸਮਾਂ ਸੀ, ਉਦੋਂ ਵੀ ਉਹਦਾ ਵਿਰੋਧ ਕੀਤਾ, ਫਿਰ ਨੱਬੇ ਬਾਨਵੇਂ ਦੇ ਵਿੱਚ ਤੁਸੀਂ ਉਦੋਂ ਕਾਮਰੇਡਾਂ ਨੇ ਉਦੋਂ ਵੀ ਜੁਝਾਰੂਆਂ ਦਾ ਵਿਰੋਧ ਕੀਤਾ। ਤੁਹਾਡੇ ਪੱਲੇ ਇਹੋ ਹੀ ਕੁਝ ਆਇਆ ਹੈ, ਤੁਹਾਡੇ ਤੋਂ ਇਹੋ ਹੀ ਆਸ ਹੈ। ਇਸ ਲਈ ਦੋਸਤੋ ਜਿਹੜੇ ਬੰਦੇ ਕਾਮਰੇਡ ਵਿਚਾਰਧਾਰਾ ਦੇ ਵਿੱਚ ਸੀ, ਉਹ ਹੌਲੀ ਹੌਲੀ ਸਾਰੇ ਛੱਡ ਕੇ ਵਿਚਾਰਧਾਰਾ ਨੂੰ ਸਿੱਖਾਂ ਵਿੱਚ ਆ ਚੁੱਕੇ ਹੈ। ਅਜਮੇਰ ਸਿੰਘ ਲੇਖਕ ਹੈ ਜਿਹੜਾ, ਅਜਮੇਰ ਸਿੰਘ ਦੀ ਆ ਪਈ ਹੈ ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਆਹ ਸੀ ਜਸਵੰਤ ਸਿੰਘ ਖਾਲੜੇ ਦੀ, ਉਹਨੇ ਅਨੇਕਾਂ ਕਿਤਾਬਾਂ ਲਿਖੀਆਂ ਅਜਮੇਰ ਸਿੰਘ ਨੇ। ਉਹ ਪਹਿਲਾਂ ਕੱਟੜ ਕਾਮਰੇਡ ਸੀ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ ਇਹਨਾਂ ਦੀ ਵਿਚਾਰਧਾਰਾ, ਪਰ ਬਾਅਦ ਦੇ ਵਿੱਚ ਜਦੋਂ ਚਾਨਣ ਹੋਇਆ ਤੇ ਕਹਿੰਦਾ ਮੈਂ ਝਟਪਟ ਛੱਡ ਦਿੱਤਾ। ਜਸਵੰਤ ਸਿੰਘ ਖਾਲੜਾ ਪਹਿਲਾਂ ਪੀਐਸਯੂ ਯੂਨੀਅਨ ਸੀ ਵਿਦਿਆਰਥੀ ਕਾਮਰੇਡਾਂ ਦੀ, ਉਹਦੇ ਵਿੱਚ ਸੀ, ਪਰ ਉਹਨੇ ਛੱਡ ਦਿੱਤੀ ਜਦੋਂ ਪਤਾ ਲੱਗਿਆ। ਇਸ ਲਈ ਦੋਸਤੋ ਜਿੰਨੇ ਗੁਰਸਿੱਖ ਇਹਨਾਂ ਦੇ ਵਿੱਚ ਕੰਮ ਕਰਦੇ ਐ, ਉਹਨਾਂ ਨੂੰ ਇਹਨਾਂ ਤੋਂ ਪਾਸਾ ਕਰ ਲੈਣਾ ਚਾਹੀਦਾ। ਅੰਮ੍ਰਿਤਪਾਲ ਦੇ ਡਟ ਕੇ ਖਿਲਾਫ ਨੇ, ਇੱਕ ਦੋ ਜਥੇਬੰਦੀਆਂ ਨੂੰ ਛੱਡ ਕੇ ਦੂਜੇ ਸਾਰੇ ਇਹ ਗੱਲ ਕਹਿੰਦੇ ਐ, ਕਹਿੰਦੇ ਨੇ ਪੰਜਾਬ ਨੂੰ ਅੱਗ 'ਚ ਸਿੱਟਤਾ, ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਖਰਾਬ ਕਰਤਾ। ਇੱਥੋਂ ਤੱਕ ਦੋਸਤੋ ਇਹ ਗੱਲਾਂ ਬੋਲਦੇ ਆ। ਅੱਜ ਭਈਆਂ ਦੇ ਨਾਲ ਹਿੱਕ ਠੋਕ ਕੇ ਖੜ ਗਏ। ਮੈਂ ਜੋਗਿੰਦਰ ਸਿੰਘ ਉਗਰਾਹਾਂ ਦੀ ਸੁਣੀ ਹੈ ਇੰਟਰਵਿਊ, ਮੈਂ ਰੁਲਦੂ ਸਿੰਘ ਮਾਨਸਾ ਦੀ ਸੁਣੀ ਹੈ, ਮੈਂ ਸਾਰਿਆਂ ਦੀਆਂ ਇੰਟਰਵਿਊਆਂ ਸੁਣ ਲਈਆਂ। ਕਹਿੰਦੇ ਭਈਆਂ ਨੂੰ ਨਹੀਂ ਪੰਜਾਬ ਚੋਂ ਤੋਰਨਾ ਚਾਹੀਦਾ, ਉਹਨਾਂ ਬਿਨਾਂ ਕੰਮ ਖੜ ਜਾਣਗੇ ਕਹਿੰਦੇ ਪੰਜਾਬ ਦੇ। ਇਸ ਤਰ੍ਹਾਂ ਦੋਸਤੋ ਇਹਨਾਂ ਦੀ ਵਿਚਾਰਧਾਰਾ ਭਰਾਵੋ। ਦੋ ਤਿੰਨ ਮਸਲੇ ਸੀ ਗਿਆਨੀ ਹਰਪ੍ਰੀਤ ਸਿੰਘ ਦਾ ਆਰਐਸਐਸ ਵਾਲਾ ਮਸਲਾ, ਉਹ ਵੀ ਵਿਚਾਰਨਾ ਸੀ, ਪਰ ਵੀਡੀਓ ਲੰਬੀ ਹੋ ਜਾਏਗੀ, ਸਮਾਂ ਬਹੁਤ ਹੋ ਚੁੱਕਿਆ ਹੈ, ਇਸ ਲਈ ਇੱਥੇ ਹੀ ਬੰਦ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਦੋਸਤੋ, ਜਿਹੜਾ ਆਪਣਾ ਪੁਰਾਣਾ ਪਹਿਲਾ ਚੈਨਲ ਸੀ ਉਹ ਸਸਪੈਂਡ ਹੋ ਗਿਆ, ਇਹ ਨਵਾਂ ਚੈਨਲ ਹੈ, ਇਹਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਨਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਚੰਗੇ ਮਾੜੇ ਦਾ ਦੋਸਤੋ, ਤੇ ਚੈਨਲ ਨੂੰ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।